ਉਹਨਾਂ ਨੇ ਸੈਕੰਡ ਹਾਰਟ ਵਾਲੇ ਸਾਡੇ ਤੋਂ ਕਹਿੰਦੇ ਵੀ ਪਹਿਲੇ ਤੁਹਾਨੂੰ ਇੰਨੇ ਪੈਸੇ ਅੱਸੀ ਨੱਬੇ ਹਜ਼ਾਰ ਰੁਪਏ ਐਟ ਏ ਟਾਈਮ ਦੇਣਾ ਪਏਗਾ। ਫਿਰ ਉਹਨਾਂ ਨੇ ਸਾਡਾ ਬੱਚਾ ਨਹੀਂ ਰੱਖਿਆ ਉੱਥੇ।
ਵਿਗੜੇ ਹੋਏ ਸਿਸਟਮ ਦੀ ਬੇਰੁਖੀ ਦਾ ਪ੍ਰਤੱਖ ਸਬੂਤ ਹੈ ਇਹ ਔਰਤ ਹਰਜੀਤ ਕੌਰ, ਜਿਸ ਦੀ ਸੜਕ ਹਾਦਸੇ 'ਚ ਬੁਰੀ ਤਰ੍ਹਾਂ ਜ਼ਖਮੀ ਹੋਈ ਬੇਟੀ ਦਾ ਨਿੱਜੀ ਹਸਪਤਾਲ ਨੇ ਇਲਾਜ ਕਰਨ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਉਹ ਖੜੇ ਪੈਰ ਨੱਬੇ ਹਜ਼ਾਰ ਰੁਪਏ ਜਮ੍ਹਾਂ ਨਹੀਂ ਕਰਵਾ ਸਕੀ। ਬੇਟੀ ਅਤੇ ਪਤੀ ਸਮੇਤ ਹਾਦਸੇ 'ਚ ਖੁਦ ਵੀ ਜ਼ਖਮੀ ਹੋਈ ਹਰਜੀਤ ਕੌਰ ਹਸਪਤਾਲ ਦਾ ਕੋਰਾ ਜਵਾਬ ਸੁਣ ਕੇ ਸੁੰਨ ਰਹਿ ਗਈ।
ਹਨੇਰਾ ਹੀ, ਸਾਨੂੰ ਤੇ ਬੱਚੀ ਦਾ ਛੱਪੜ ਲੱਗ ਗਿਆ ਉੱਤੇ ਖੂਨ ਦਾ। ਅਸੀਂ ਤੇ ਉਹਨੂੰ ਦੇਖ ਕੇ ਲੋਕਾਂ ਨੂੰ ਰਿਕੁਐਸਟ ਕੀਤੀ ਕਿ ਇਹਨੂੰ ਹਸਪਤਾਲ ਪਹੁੰਚਾ ਦਿਓ। ਫਿਰ ਅਸੀਂ ਸਿਵਲ ਹਸਪਤਾਲ ਲੈ ਗਏ ਉੱਧਰ ਦੇ ਜਿਹੜਾ ਕਰਤਾਰਪੁਰ ਦਾ, ਉਹਨਾਂ ਨੇ ਸੈਕੰਡ ਹਾਰਟ ਭੇਜਤਾ। ਉਹਨਾਂ ਨੇ ਸੈਕੰਡ ਹਾਰਟ ਵਾਲੇ ਸਾਡੇ ਤੋਂ ਕਹਿੰਦੇ ਵੀ ਪਹਿਲੇ ਤੁਹਾਨੂੰ ਇੰਨੇ ਪੈਸੇ ਅੱਸੀ ਨੱਬੇ ਹਜ਼ਾਰ ਰੁਪਏ ਐਟ ਏ ਟਾਈਮ ਦੇਣਾ ਪਏਗਾ। ਫਿਰ ਉਹਨਾਂ ਨੇ ਸਾਡਾ ਬੱਚਾ ਨਹੀਂ ਰੱਖਿਆ ਉੱਥੇ। ਫਿਰ ਉਹਨਾਂ ਨੇ ਸਾਨੂੰ ਭੇਜਤਾ ਵਸਲ ਹਸਪਤਾਲ ਜਿਹੜਾ ਨੇੜੇ ਹੀ ਹੈ ਇੱਧਰ। ਫਿਰ ਉਹਨਾਂ ਨੇ ਵੀ ਪਤਾ ਨਹੀਂ ਕੀ ਕਿਹਾ, ਉਹਨਾਂ ਨੇ ਵੀ ਨਹੀਂ ਰੱਖਿਆ ਵਾ। ਫਿਰ ਉਹਨਾਂ ਨੇ ਜਲੰਧਰ ਦੇ ਸਿਵਲ ਹਸਪਤਾਲ ਭੇਜਤਾ। ਫਿਰ ਉਹਨਾਂ ਨੇ ਵੀ ਕਿਹਾ ਕਿ ਜ਼ਿਆਦਾ ਲੱਗਿਆ ਹੋਇਆ, ਫੇਸ ਪੂਰਾ ਫਟ ਗਿਆ। ਤੇ ਫਿਰ ਹੁਣ ਸਿਵਲ ਹਸਪਤਾਲ ਨੇ ਫਿਰ ਇੱਥੇ ਭੇਜਿਆ।
ਰੱਬ ਦਾ ਦੂਜਾ ਰੂਪ ਮੰਨੇ ਜਾਣ ਵਾਲੇ ਡਾਕਟਰਾਂ ਦਾ ਇਹ ਰੂਪ ਵਾਕਈ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਹੈ। ਫਿਲਹਾਲ ਕਈ ਹਸਪਤਾਲਾਂ 'ਚ ਖੱਜਲ ਹੋਣ ਪਿੱਛੋਂ ਲੜਕੀ ਕਰਨਪ੍ਰੀਤ ਦਾ ਜਲੰਧਰ ਦੇ ਹੀ ਇੱਕ ਨਿੱਜੀ ਹਸਪਤਾਲ 'ਚ ਇਲਾਜ ਕੀਤਾ ਜਾ ਰਿਹਾ ਹੈ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।